ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਜਰਸੀ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ?
ਵਧੀਆ ਡਾਕਟਰ ਸਾਹਿਬ।
ਵਧੀਆ ਚੱਲਦਾ ਕੰਮ?
ਵਧੀਆ ਵਧੀਆ ਡਾਕਟਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁੱਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਈ?
ਨੇੜੇ ਸਹਿਣਾ, ਭਦੌੜ, ਛੰਨਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283579218।
ਠੀਕ ਆ ਬਾਈ।
ਡਾਕਟਰ, 29 ਤਰੀਕ ਆ ਤੇ 9ਵਾਂ ਮਹੀਨਾ 2024।
ਠੀਕ ਹੈ ਬਾਈ।
ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ। ਪਹਿਲੀ ਗੱਲ ਤਾਂ ਵੀ ਕਿਹੜਾ ਪਸ਼ੂ ਆਪਦਾ ਲੈ ਕੇ ਜਾਂਦਾ ਹੁੰਦਾ, ਠਣਕਾ ਕੇ ਲਿਜਾਇਆ ਕਰੋ।
ਠੀਕ ਹੈ।
ਆਪਾਂ ਪਾਟਿਆ ਹੋਇਆ ਨੋਟ ਨਹੀਂ ਲੈਣਾ, ਬੇਸ਼ੱਕ ਦੀ ਕੋਈ ਗੱਭਣ ਦਾ ਚੈੱਕ ਕਰਾਓ, ਸੂਈ ਵੀ ਆ ਤਾਂ ਦੋ ਵਾਰ ਤਿੰਨ ਵਾਰੀ ਚੋ, ਕੋਈ ਵੱਛੀ ਆ ਤਾਂ ਉਹਦੀ ਤੋਰ ਫੇਰ ਕੇ ਦੇਖੋ।
ਠੀਕ ਹੈ।
ਕਿਸੇ ਗਾਰੰਟੀ ਨਹੀਂ। ਸਾਤੋਂ ਮੇਰੇ ਪਿੱਛੇ ਜੇ ਗਾਂ ਗਈ ਸੀ, ਇੱਕ ਬੰਦਾ ਕਹਿੰਦਾ ਵੀ ਕਿੰਨੇ ਦਿਨ ਲਊ, ਮੈਂ ਕਿਹਾ ਵੀ 20 ਦਿਨ ਲਊ, ਉਹ ਪਤਾ ਨਹੀਂ 27 28 ਦਿਨ ਲੈ ਗਈ। ਉਹ ਕਹਿੰਦਾ ਵੀ ਗਾਂ ਆਏ ਆ, ਐ ਤਾਂ ਦੋ ਚਾਰ ਦਿਨ ਵੱਧ ਹੀ ਲੈ ਜਾਂਦਾ, ਇਹੋ ਜਿਹੇ ਲਾਂਭੇ ਨਹੀਂ ਲੈਣੇ ਅਸੀਂ। ਆਵਦੀ ਠਣਕਾ ਕੇ ਲਿਆਓ, ਚੈੱਕ ਕਰਾ ਲਿਆ ਕਰੋ ਸਾਡੇ ਘਰੀ।
ਠੀਕ ਹੈ ਵੀਰੇ।
ਹਾਂਜੀ ਬਾਈ।
ਤਿੰਨ ਵੱਛੀਆਂ ਨੇ ਅੱਜ ਵੀਰ?
ਹਾਂ ਡਾਕਟਰ, ਤਿੰਨ ਵੱਛੀਆਂ ਇਹ, ਤਿੰਨੇ ਹੀ ਖੀਰੀਆਂ, ਚਾਰ ਚਾਰ ਥਣ ਆ ਡਾਕਟਰ।
ਤਿੰਨੇ ਜਰਸੀਆਂ ਨੇ, ਹਨਾ?
ਹਾਂ।
ਤਿੰਨੇ ਜਰਸੀਆਂ, ਤਿੰਨੇ ਖੀਰੀਆਂ, ਚਾਰ ਚਾਰ ਥਣ ਆ, ਪੰਜਵਾਂ ਕੋਈ ਬਾਈ ਕਹਿੰਦਾ ਫੁੱਟ ਛਾਂਗਣੀ। ਪਹਿਲੇ ਨੰਬਰ ਵਾਲੀ ਖੋਲ ਲਓ।
ਖੜੇ।
ਕਿੰਨੀ ਕੁ ਉਮਰ ਹੋ ਗਈ ਐਸਟੀਮੇਟ ਇਹਦੀ?
ਡਾਕਟਰ, ਉਮਰ ਮੰਨ ਕੇ ਚੱਲ ਹੋਊਗੀ 8 ਕੁ ਮਹੀਨਿਆਂ ਦੀ।
8 ਕੁ ਮਹੀਨਿਆਂ ਦੀ।
ਹਾਂ।
ਤੋਰਾ ਤਾਰਾ ਚੈੱਕ ਕਰ ਲਓ ਵੱਛੀ ਦਾ, ਚੰਗੀ ਆ, ਪੱਧਰ ਆ, ਜਰਸੀ ਆ, ਝੋਲੀ ਕਮਾਲ ਆ, ਹਨਾ ਬਾਈ?
ਹਾਂ ਡਾਕਟਰ।
ਕੱਲਾ ਕੱਲਾ ਥਣ।
ਅਜੇ ਆਈਆਂ ਹੀ ਆ, ਹੁਣੀ ਲੈ ਕੇ ਆਇਆ।
ਨਹੀਂ, ਇਹ ਆਈਆਂ ਹੀ ਆ ਬਾਈ ਕਹਿੰਦਾ।
ਹਾਂ।
ਹੁਣੀ ਬਾਈ ਨੇ ਤਿਆਰੀ ਕਰੀ ਆ, ਨਵਾਈਆਂ ਧਵਾਈਆਂ। ਤੋਰਾ ਦੇਖੋ, ਤੋਰਾ ਕਰਮ ਵਾਲੀ ਦਾ ਬਹੁਤ ਚੰਗਾ, ਚੰਗੀ ਆ, ਪੱਧਰ ਆ ਬਾਈ ਵੱਛੀ, ਹਨਾ? ਝੋਲੀ ਦੇਖੋ ਲੈ, ਝੋਲੀ ਕਮਾਲ ਆ, ਹਨਾ? ਕੱਲਾ ਕੱਲਾ।
ਕੱਲਾ ਕੱਲਾ ਥਣ ਲੈ। ਝੋਲੀ ਦੇ।
ਝੋਲੀ ਕਿਆ ਬਾਤ ਆ। ਫੇਸ ਬੜਾ ਪਿਆਰਾ, ਹਨਾ?
ਹਾਂ।
ਫੇਸ ਦੀ ਜਿਹੜੀ ਬਿਊਟੀ ਆ, ਕਮਾਲ ਆ। ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ।
ਦੇਖ ਬਸ।
ਕਿਆ ਬਾਤ ਆ। ਖੜਨੀ ਖੁੜਨੀ ਪੱਧਰ ਪੁੱਧਰ ਫੁੱਲ ਆ, ਹਨਾ ਵੀਰੇ?
ਹਾਂ ਡਾਕਟਰ।
ਤੇ ਮੁੱਲ ਕੀ ਆ ਬਈ ਇਹਦਾ ਜਾਇਜ਼ ਆ?
ਡਾਕਟਰ, ਇਹਦਾ 16,500।
16,500।
ਹਾਂ, ਇਹਦਾ ਕੋਈ 20 ਨਹੀਂ, ਕੋਈ 22 ਨਹੀਂ।
16,500 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਸੁਨੱਖੀ ਆ, ਫੇਸ ਫੂਸ ਦੇਖੋ ਕਰਮ ਵਾਲੀ ਦਾ।
ਦੇਖ ਲੈ ਡਾਕਟਰ।
ਸਨੱਖ ਪੁਣਾ ਬਹੁਤ ਆਣਾ ਯਾਰ।
ਬਹੁਤ ਆ ਡਾਕਟਰ ਸਨੱਖ ਪੁਣਾ।
ਫੇਸ ਦੇਖੋ ਬਈ, ਫੇਸ ਫੂਸ ਪੂਰਾ ਪਿਆਰਾ, ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ ਵੱਛੀ, ਕੱਦ ਵਾਲੀ ਆ, ਸਮੀ ਪਲੀ ਆ। ਮੁੱਲ ਆ ਜਿਹੜਾ ਜਾਇਜ਼ ਆ ਬਈ, ਮਾਣ ਤਾਣ ਜ਼ਰੂਰ ਹੋ ਜਾਊਗਾ। 2 ਨੰਬਰ ਵਾਲੀ।
ਮੂੰਹੋਂ ਡਾਕਟਰ ਇਹ ਵੀ ਖੀਰੀਆਂ ਹੀ ਆ, ਇਹ ਤਾਂ ਟੀਕੇ ਦੇ ਕਾਬਲ ਹੀ ਆ ਲੈ।
ਲੈ ਬਈ, ਦੰਦਾਂ 'ਚ ਖੀਰੀ ਆ।
ਹਾਂ।
ਟੀਕੇ ਦੇ ਤਕਰੀਬਨ ਕਾਬਲ ਹੀ ਆ।
ਹਾਂਜੀ, ਹਾਂ ਡਾਕਟਰ।
ਮਹੀਨਾ ਖੰਡ ਜੇ ਠਹਿਰ
ਹਾਂ, ਹਾਂ, ਲੈ ਲੂ ਕੋਈ, ਹਾਂ।
ਚਮਕ ਫੁੱਲ ਆ ਬਈ।
ਪੂਰੀ ਚਮਕ ਦਮਕ ਵਾਲੀ ਵੱਛੀ ਆ, ਪੱਧਰ ਦੇ।
ਹਾਂ, ਸਮੀ ਪਲੀ ਰਾਜੀ ਰੂਜੀ, ਪਿੱਠ ਪੁੜਾ ਦੇਖੋ, ਚੌੜਾ ਚੂੜਾ ਬਹੁਤ ਆ ਪਿੱਛੇ ਨੂੰ। ਬਾਕੀ ਤੋਰਾ ਤਾਰਾ ਚੈੱਕ ਕਰੋ ਲੈ, ਚੰਗੀ ਆ ਵੱਛੀ, ਸੁਨੱਖੀ ਆ ਬਈ। ਝੋਲੀ ਵੀ ਦਿਖਾਵਾਂਗੇ, ਝੋਲੀ ਵੀ ਕਮਾਲ ਆ। ਕਿਆ ਬਾਤ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ। ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ ਬਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਕੋਈ ਪਤਾ ਨਹੀਂ ਡਾਕਟਰ, ਆਪਾਂ ਕਿਸੇ ਦਾ ਕੁਝ ਨਹੀਂ ਪਤਾ, ਰਿਕਾਰਡ ਰਿਕੂਡ ਆਪਾਂ ਨੂੰ। ਆਪਣੀਆਂ ਤੇ ਖਰੀਦੀਆਂ ਹੁੰਦੀਆਂ ਨੇ।
ਠੀਕ ਆ ਬਾਈ। ਸਮੀ ਪਲੀ ਆ ਬੱਚੀ ਬਾਈ, ਚਮਕ ਵਾਲੀ ਆ। ਤੇ ਬਾਈ ਕਹਿੰਦਾ ਆਪਣੀਆਂ ਖਰੀਦੀਆਂ ਵੀ ਆ, ਰਿਕਾਰਡ ਆ ਜਿਹੜਾ ਪ੍ਰੋਪਰ ਨਹੀਂ ਪਤਾ ਬਾਈ। ਝੋਲੀ ਵੈਸੇ ਬਹੁਤ ਚੰਗੀ ਆ ਤੇ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ ਕੈਮਰੇ ਨਾਲ। ਲੈ ਕਮਾਲ ਆ ਬੱਚੀ ਹਨਾ।
ਦੇਖ ਡਾਕਟਰ।
ਖੜਨੀ ਖੁੜਨੀ ਦੇਖ ਬੱਚੀ ਦੀ, ਕਿਆ ਬਾਤ।
ਬਸ। ਮੂੰਹ ਮੱਥਾ ਡਾਕਟਰ ਬਹੁਤ ਸੋਹਣਾ ਜਿਹਾ, ਦੇਖ ਲੂਈ ਲਾਈ ਕੰਨਾਂ ਤੇ ਕਿੰਨੀ ਆ।
ਸਹੀ ਗੱਲ ਆ ਬਾਈ।
ਚਾਰ ਥਣ ਆ ਡਾਕਟਰ ਜਮਾ।
ਚਾਰ ਹੀ ਥਣ ਆ, ਪੰਜਵਾਂ ਕੋਈ ਹੋਰ ਨਿਸ਼ਾਨ ਨਹੀਂ। ਲੈ ਕਿਆ ਬਾਤ। ਹਾਂ, ਝੋਲੀ ਬਹੁਤ ਚੰਗੀ ਹੈ ਨਾ।
ਹਾਂ।
ਤੇ ਕੀ ਮੁੱਲ ਆ ਇਹਦਾ ਫਿਰ?
ਇਹਦਾ ਡਾਕਟਰ 22,000 ਮੁੱਲ ਆ, 20 ਦੀ ਦੇ ਦਾਂਗੇ।
22,000 ਰੁਪਿਆ ਮੁੱਲ ਆ, 20,000 ਦੀ ਬਾਈ ਕਹਿੰਦਾ ਬੱਚੀ ਦੇ।
ਕੋਈ ਇਹਦਾ ਮੈਨੂੰ ਸੀਮਨ ਨਹੀਂ ਪਤਾ, ਕੋਈ ਕਿਸੇ ਦਾ ਰਿਕਾਰਡ ਨਹੀਂ ਪਤਾ ਸਾਨੂੰ।
22,000 ਰੁਪਿਆ ਮੁੱਲ ਰੱਖਿਆ ਬਾਈ ਨੇ, 20,000 ਦੀ ਬੱਚੀ ਦੇ
ਹੁਣ ਡਾਕਟਰ ਲਕੂਨੀ ਦੇ ਕਿੰਨੀ ਹੈ ਬੱਚੀ। ਲੈ।
ਝੋਲੀ ਕਮਾਲ ਆ।
ਨਾ, ਚਾਰ ਥਣ ਜਮਾ, ਐ ਕੁਛ ਨਹੀਂ ਕਹਿੰਦੀ।
ਕਿਆ ਬਾਤ। ਅੱਗੇ ਵੀਰੇ ਲਾਸਟ ਟੌਪ ਬਰੀਡ ਆ ਹਨਾ?
ਹਾਂ ਡਾਕਟਰ।
ਬਰੀਡ ਬਹੁਤ ਆ ਯਾਰ ਬੱਚੀ ਤੇ ਹਨਾ।
ਬਾਹਲੀ ਡਾਕਟਰ, ਬੱਚਾ ਇਹ ਆਪਣੇ ਕੋਲੇ ਨਾ ਇੱਕ ਪੱਠੇ ਮੁੱਕ ਗਏ ਆਪਣੇ ਕੋਲੇ। ਚਰੀ ਮੁੱਕ ਗਈ ਆਪਣੇ ਕੋਲੇ, ਕੱਲੀ ਤੂੜੀ, ਇਹਦਾ ਲਿੱਸਾ ਹੋ ਗਿਆ, ਚਾਰ ਤੇ ਪਲਿਆ ਹੋਇਆ ਬੱਚਾ ਸੀ ਇਹ।
ਥੋੜੀ ਬਾਈ ਕਹਿੰਦਾ ਲਿੱਸੀ ਹੋ ਗਈ, ਖੁਰਾਕ ਮੇਥੋਂ ਕਹਿੰਦਾ ਪਈ ਨਹੀਂ, ਥੋੜੀ ਲਿੱਸੀ ਹੋਈ, ਬੱਚੀ ਬਹੁਤ ਆ ਬਾਈ।
ਹਾਂ, ਮੂੰਹ ਮੱਥਾ ਦੇਖ ਡਾਕਟਰ, ਨਿੱਕਾ ਜਿਹਾ ਮੂੰਹ ਇਹਦਾ।
ਸਹੀ ਗੱਲ ਆ ਬਾਈ। ਤੋਰਾ ਤਾਰਾ ਬਈ, ਸਰੀਰ ਦਾ ਢਾਂਚਾ ਚੈੱਕ ਕਰੋ, ਚੰਗੀ ਆ ਬੱਚੀ, ਸੁਨੱਖੀ ਆ। ਫੇਸ ਜ਼ਰੂਰ ਦਿਖਾਵਾਂਗੇ ਨੇੜੇ ਤੋਂ, ਫੇਸ ਦਿਖਾ ਦੇ ਬਾਈ ਇਹਦਾ ਟਿਕਾ ਕੇ ਜੀ।
ਦਿਖਾਉਣਾ ਡਾਕਟਰ, ਮੋਟਰਸਾਈਕਲ ਆ ਗਿਆ, ਲੰਘ ਜਾਂਦੇ।
ਕੋਈ ਚੱਕਰ ਨਹੀਂ। ਫੇਸ ਦਿਖਾ ਦੇ, ਫੇਸ।
ਦੇਖ ਡਾਕਟਰ।
ਕਿਆ
ਇਹ ਧਲਿਆਰੇ ਦੀ ਉਹ ਮੰਨਦੀ ਆ। ਇਹਦੇ ਗਲ 'ਚ ਰੱਸੀ ਜੀ ਪਾਈ ਵੀ ਸੀਗੀ ਯਾਰ।
ਠੀਕ ਆ। ਚੰਗੀ ਆ ਬੱਚੀ, ਸੁਨੱਖੀ।
ਦੇਖ ਡਾਕਟਰ।
ਫੇਸ ਦੇਖੋ, ਫੇਸ ਬਾਈ ਬੜਾ ਪਿਆਰਾ ਕਰਨ ਵਾਲੀ। ਲੈ।
ਨਹੀਂ।
ਕਿਆ ਬਾਤ ਆ, ਬਿਊਟੀ।
ਨਿੱਕੇ ਨਿੱਕੇ ਕੰਨ ਆ ਡਾਕਟਰ ਜਮੇ।
ਮੈਂ ਕਹਿੰਦਾ ਕਿਆ ਬਾਤ ਆ, ਨਿੱਕਾ ਜਿਹਾ ਮੂੰਹ ਆ ਬਈ, ਨਿੱਕੇ
ਆਹ ਦੇਖ, ਆਹ ਚੀਜ਼ ਭਾਲਦੀ ਆ, ਖੁੱਲੀ ਛੱਡੀ ਵੀ ਸੀ ਇਹ।
ਮਸਤੀ ਕਰਨੀ ਭਾਲਦੀ ਆ।
ਹਾਂ।
ਮੁੱਲ ਕੀ ਰੱਖਿਆ ਭਰਾ ਇਹਦਾ?
ਇਹਦਾ ਡਾਕਟਰ ਮੁੱਲ 17,000 ਆ। 16,000 ਦੀ ਦੇ ਦਾਂਗੇ ਬੱਚੀ ਡਾਕਟਰ, ਦੇਖ ਇੱਧਰ।
17,000।
ਚਾਰ ਥਣ ਆ ਜਮਾ ਨਰਾਲੇ ਇਹਦੇ।
ਦੂਰੋਂ ਚਮਕਦੀ ਆ ਝੋਲੀ।
ਆਹ ਚੀਜ਼ ਭਾਲਦੀ ਆ ਇਹ, ਟੱਪਣ ਟਪਾਉਣ ਨੂੰ ਭਾਲਦੀ ਸੀ, ਮੈਂ ਬੰਨ੍ਹਤੀ ਲਿਆ ਕੇ ਇਹ। ਖੁੱਲੀ ਛੱਡੀ ਵੀ ਸੀ ਇਹ ਜਮਾਂ ਲੈ।
ਠੀਕ ਆ ਬਾਈ।
ਨਹੀਂ।
ਕਿਆ ਬਾਤ ਆ ਯਾਰ, ਚੰਗੀ ਅੰਦਰੋਂ ਵੀ ਰਾਜੀ ਆ ਤੇ ਪੂਛੀਆਂ ਲਾਉਂਦੇ ਆ, ਸਮੀ ਬੜੀ ਭਲਾ। ਫੇਸ ਦੇਖ, ਫੇਸ ਬੜਾ ਪਿਆਰਾ ਹਨਾ।
ਬਾਹਲਾ ਮੂੰਹ ਮੱਥਾ ਸੋਹਣਾ ਹੈਗਾ ਯਾਰ ਡਾਕਟਰ ਇਹਦਾ।
ਸਹੀ ਗੱਲ ਆ ਬਾਈ, ਕਿਆ ਬਾਤ। ਜੇ ਕੋਈ ਤਿੰਨੇ ਭਰਾ ਇਕੱਠੀਆਂ ਲੈ ਕੇ ਜਾਵੇ?
ਹਾਂ ਡਾਕਟਰ, ਤਿੰਨੇ ਇਕੱਠੀਆਂ ਦਾ ਚੰਗਾ ਮਾਣ ਤਾਣ ਕਰ ਦਾਂਗੇ।
ਬਹੁਤ ਠੀਕ ਆ ਬਾਈ।
ਕਿਸੇ ਪਸ਼ੂ ਦੀ ਆਪਣੀ ਕੋਈ ਗਾਰੰਟੀ ਨਹੀਂ ਹੋਊ ਡਾਕਟਰ। ਆਪਦੀ ਕੋਈ ਠਣਕਾ ਕੇ ਲੈ ਜਾ, ਕਿਸੇ ਨੇ ਆਨਲਾਈਨ ਉਹ ਕਰਨੀ, ਅੱਧੀ ਪੇਮੈਂਟ ਪਹਿਲਾਂ ਦੇ ਦੇ, ਅੱਧੀ ਉਤਰਨ ਵੇਲੇ ਦੇ ਦੇ।
ਬਹੁਤ ਠੀਕ ਹੈ ਬਾਈ। ਤੇ ਕਿਸੇ ਵੀਰ ਨੂੰ ਬਾਈ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।